ਚੱਲ ਠੀਕ ਆ, ਆਉਂਦਾ ਮੈਂ ਇਹਨੂੰ ਚੜਾ। ਆ ਜਾ ਲੰਘਿਓ ਪਟਵਾਰੀ ਸਾਹਿਬ। ਹੋਰ ਦੱਸੋ ਜੀ, ਚਾਹ ਪਾਣੀ? ਪਟਵਾਰੀ ਸਾਹਿਬ, ਬਿਆਨ ਹੈ ਕਿ ਪੈਲੀ ਕਿਹਦੇ ਕੋਲ ਗਹਿਣੇ ਕਹਿੰਦੇ?
ਪੈਲੀ ਲੈਣੀ ਹੈ?
ਹਾਂ, ਫਿਰ ਕਰਾਓ ਕਾਗਜ਼ ਤਿਆਰ ਫਿਰ ਉਹਦੇ।
ਕੋਈ ਨਹੀਂ, ਕਰਾ ਦਾਂਗੇ ਜੀ।
ਠੀਕ ਹੈ ਜੀ। ਹੋਰ ਚਾਹ ਬਣਦੀ ਜੀ?
ਬਸ ਜੀ ਬਸ।
ਠੀਕ। ਆਹ ਕਿਹੜਾ ਆਪਣੀ ਮੋਟਰ ਤੇ ਪਿਆ ਏ?
ਮੈਨੂੰ ਤਾਂ ਉਹੀ ਲੱਗਦਾ ਬਈ ਯਾਰ।
ਲੱਗਦਾ ਤਾਂ ਉਹੀ ਆ।
ਹਾਂਜੀ ਹਾਂਜੀ ਬਈ, ਉਹੀ।
ਦੇਖ ਕਠਾ ਇਹਨੂੰ ਜਾ ਕੇ। ਹਾਂ ਬਈ, ਕਿੱਧਰ?
ਕੁਛ ਨਹੀਂ ਬਈ, ਇੱਥੇ ਹੀ ਬੈਠਾ ਯਾਰ।
ਅੱਠ ਅੱਠ ਹੋਣੇ ਤੇਰੀ ਨਹੀਂ ਰਹਿ ਗਈ, ਚੱਲ ਇੱਥੋਂ ਹੁਣ। ਚੱਲ ਬੈਠ ਆਪਣੇ ਕੋਲ। ਯਾਦ ਆ ਤੈਨੂੰ ਕੀ ਕਿਹਾ ਸੀ ਤੂੰ?
ਅਗਲਾ ਪਹਿਲਾਂ ਡੈਡੀ ਲੱਗਾ ਰਿਹਾ ਸਾਡੇ, ਹੁਣ ਤੂੰ ਆ ਗਿਆ, ਤੈਨੂੰ ਵੀ ਗਾਂਹ ਹੋਣੇ ਵਹੀ ਕੰਮ ਬੜਾ ਤਾ।
ਹਾਂ ਬਾਈ, ਮੈਨੂੰ ਸਭ ਕੁਝ ਚੇਤੇ ਆ।
ਹਾਂ।
ਜਦੋਂ ਮੈਂ ਇਹਦਾ ਚੰਗਾ ਟਾਈਮ ਸੀ ਨਾ, ਉਹਦੇ ਇਹਦੇ ਨਾਲ ਸੀ ਮੈਂ।
ਹਾਂ।
ਇਹਨੇ ਇਹ ਗੱਲ ਕਹੀ ਸੀ, ਕਹਿੰਦਾ ਇਹਦਾ ਪਿਓ ਵੀ ਮੇਰਾ ਸੀਰੀ ਆ ਤੇ ਕਹਿੰਦਾ ਇਹ ਵੀ ਸਾਡੇ ਸੀਰੀ ਰਲੂਗਾ।
ਹਾਂ।
ਉਹ ਟਾਈਮ 'ਚ ਇਹਦਾ ਮੈਂ ਸਾਥ ਛੱਡ।
ਗੱਲ ਸੁਣ ਰੋਗ, ਆਪਾਂ ਸਭ ਤੋਂ ਪਹਿਲਾਂ ਇਨਸਾਨ ਆ। ਮਿਹਨਤ ਕਰਨ ਵਾਲੇ ਬੰਦੇ ਦਾ ਕਦੇ ਮਜ਼ਾਕ ਨਹੀਂ ਉਡਾਈਦਾ ਹੁੰਦਾ। ਗੁਰੂਆਂ ਨੇ ਆਪਾਂ ਨੂੰ ਰਲ ਕੇ ਬੈਠਣ ਨੂੰ ਕਿਹਾ ਹੋਇਆ ਵਾ। ਚੱਲ ਕੋਈ ਨਾ, ਹੁਣ ਤੈਨੂੰ ਮਾਫ ਕਰਤਾ।